ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਵੈਸੇ ਅਸੀਂ ਤਾਂ ਨਹੀਂ ਠੀਕ ਹੈਗੇ, ਉਹਦਾ ਕਾਰਨ ਇਹ ਜੀ, ਤਕਰੀਬਨ 17-18 ਘੰਟੇ ਮੀਂਹ ਪੈਣ ਤੋਂ ਬਾਅਦ ਹੁਣ ਮੀਂਹ ਇੱਕ ਵਾਰੀ ਹਟਿਆ। ਵੈਸੇ ਕਹਿਣੇ ਮੈਨੂੰ ਹੁਣ ਵੀ ਹੋ ਰਹੀ ਹੈ, ਊਂ ਘਟਿਆ ਇੱਕ ਵਾਰ। ਪਹੁੰਚਿਆ ਮੈਂ ਖੇਤ, ਤੁਹਾਨੂੰ ਖੇਤ ਦੇ ਹਾਲਾਤ ਦਿਖਾਉਂਦੇ ਆ। ਬਹੁਤ ਜ਼ਿਆਦਾ ਪਾਣੀ ਹੈ ਜੀ, ਇੱਕ ਤਾਂ ਵਾਹਣ ਆਪਣਾ ਥੋੜ੍ਹੇ ਨੀਵੇਂ ਨੇ, ਤੁਹਾਨੂੰ ਦਿਖਾ ਰਿਹਾ ਪਿੱਛੇ ਦੇਖੋ ਜੀ, ਇਹ ਪਹੀ ਆ, ਇਹ ਫਸਲ ਦੇਖ ਲਓ ਕਿੱਡੀ ਕਿੱਡੀ ਜੀਰੀ ਹੈ, ਫਿਰ ਵੀ ਵੱਟਾਂ ਉੱਪਰ ਦੀ ਪਾਣੀ ਹੈ। ਹੁਣ ਆਪਾਂ ਖੇਤ ਚੱਲਦੇ ਹਾਂ ਆਪਣੇ, ਤੁਰ ਕੇ ਜਾਣਾ ਪਊਗਾ, ਮੋਟਰਸਾਈਕਲ ਆਪਣੇ ਖੜ੍ਹਾਤਾ ਕਿਉਂਕਿ ਪਾਣੀ ਬਾਹਲਾ ਡਿੱਗ ਸਕਦਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਖੇਤ ਨੂੰ ਦਿਖਾਉਂਦੇ ਹਾਂ ਹਾਲਾਤ। ਬਹੁਤ ਜ਼ਿਆਦਾ ਮੀਂਹ ਸਾਰੇ ਏਰੀਏ 'ਚ ਹੀ ਪਿਆ, ਫਿਰ ਬਹੁਤ ਜ਼ਿਆਦਾ ਮੀਂਹ ਹੈ ਜੀ। ਅੱਗੇ ਦਿਖਾਉਂਦੇ ਤੁਹਾਨੂੰ ਆਪਾਂ, ਬਣੇ ਰਹੋ ਆਪਣੇ ਬਲੌਗ ਨਾਲ। ਬਹੁਤ ਬੁਰਾ ਹਾਲ ਹੈ ਜੀ, ਦੇਖ ਲਓ ਗੋਡੇ ਗੋਡੇ ਤੱਕ ਪਾਣੀ ਪਹੀ 'ਚ ਹੈ। ਇਹ ਪਹੀ ਤਾਂ ਉੱਚੀ ਹੁੰਦੀ ਆ ਵਾਹਣ ਤੋਂ, ਨਾਲੇ ਵਾਹਣ ਤੋਂ ਤੁਸੀਂ ਦੇਖ ਰਹੇ ਹੋ ਜੀਰੀਆਂ ਕਿੱਡੀਆਂ ਕਿੱਡੀਆਂ ਨੇ, ਬਸ ਗਿੱਠ ਗਿੱਠ ਕੀ ਨੰਗੀਆਂ ਰਹਿ ਗਈਆਂ। ਇਹ ਸਭ ਤੋਂ ਪਹਿਲਾਂ 'ਚ ਲੱਗੀਆਂ ਹੋਈਆਂ ਜੀਰੀਆਂ ਨੇ, ਇਹ ਕੋਈ ਲੇਟ ਵਾਲੀਆਂ ਨਹੀਂ ਹੈਗੀ। ਚਲੋ ਆਪਣੀ ਜਿਹੜੀ ਆਪਣਾ ਵਾਹਣ ਆ ਦਿਖਾਵਾਂਗੇ ਤੁਹਾਨੂੰ ਜਾ ਕੇ ਅੱਗੇ, ਉਹ ਤਾਂ ਲੇਟ ਲਾਉਂਦੇ ਹੁੰਦੇ ਆਪਾਂ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਮੀਂਹ ਪਿਆ ਲਗਾਤਾਰ 17-18 ਘੰਟੇ ਲਗਾਤਾਰ ਹੀ ਪੈਂਦਾ ਰਿਹਾ। ਹੁਣ ਕਿਹੜਾ ਹਟ ਗਿਆ ਜੀ ਇੱਕ ਵਾਰ, ਹੁਣ ਕਿੰਨੇ ਮਣ ਕਣੀ ਫੇਰ ਹੋਣ ਲੱਗ ਪਈ ਦੁਬਾਰਾ। ਮੈਂ ਜਾ ਰਿਹਾ ਖੇਤ, ਹੌਲੀ ਹੌਲੀ ਪਹੁੰਚਾਂਗੇ, ਦੂਰ ਵੀ ਹੈ ਖੇਤ ਥੋੜ੍ਹਾ ਜਿਹਾ, ਚਲੋ ਦੂਰ ਤਾਂ ਹੁਣ ਤਾਂ ਪਾਣੀ ਕਰਕੇ ਦੂਰ ਆ, ਊਂ ਤਾਂ ਟਾਈਮ ਲੱਗਦਾ, ਤਾਂ 2-3 ਕਿੱਲਿਆਂ ਦੀ ਵਾਹੀ ਹੈ, ਪਰ ਪਾਣੀ ਬੜਾ ਜ਼ਿਆਦਾ ਹੈ ਜੀ। ਪਿੱਛੇ ਦੀ ਦੇਖ ਹੀ ਰਹੇ ਹੋ, ਸਾਰੇ ਏਰੀਏ 'ਚ ਹੀ ਮੀਂਹ ਪਿਆ ਐਤਕੀ, ਬਹੁਤ ਜ਼ਿਆਦਾ ਨੁਕਸਾਨ ਹੈ ਵੀ ਹੈਗਾ, ਫਸਲਾਂ ਦਾ ਵੀ ਹੈ ਨਾ, ਘਰਾਂ ਘੁਰਾਂ 'ਚ ਪਾਣੀ ਲੋਕਾਂ ਦੇ ਬਹੁਤ ਚਲਾ ਗਿਆ ਐਤਕੀ। ਸਾਡੇ ਪਿੰਡ ਵੀ ਬਹੁਤ ਲੋਕਾਂ ਦੇ ਘਰਾਂ ਪਾਣੀ ਵੜ ਗਿਆ, ਘਰ ਚੋਣ ਲੱਗ ਗਏ, ਬੁਰਾ ਹਾਲ ਹੈ ਜੀ। ਮੈਂ ਦੂਜੇ ਕੈਮਰੇ ਨਾਲ ਹਾਲਾਤ ਦਿਖਾਉਣਾ ਸਾਰੇ, ਬਣੇ ਰਹੋ। ਦੇਖੋ ਭਰਾਵੋ ਕੀ ਹਾਲ ਨੇ, ਦੇਖ ਹੀ ਰਹੇ ਹੋ ਤੁਸੀਂ ਫਸਲਾਂ ਦੇ ਪਾਣੀ ਉੱਤੋਂ ਦੀ ਆ ਬਿਲਕੁਲ। ਤੁਹਾਨੂੰ ਦਿਖਾਈ ਦੇਵਾਂ ਗੋਡੇ ਤੱਕ, ਦੇਖੋ ਜੀ ਆਹ ਗੋਡਾ, ਗੋਡੇ ਤੱਕ ਪਾਣੀ ਆਇਆ ਪਿਆ, ਬਹੁਤ ਜ਼ਿਆਦਾ। ਇੰਨਾ ਲੰਬਾ ਟਾਈਮ ਵੀ ਨਹੀਂ ਪੈਂਦਾ, ਦੇਖਿਆ 5-4 ਘੰਟੇ ਮੀਂਹ ਅੱਗੇ ਹੀ ਚੱਲ ਪੈਂਦਾ, ਦੇਖਿਆ ਹੋਵੇ 2-3 ਘੰਟੇ ਪੈ ਗਿਆ, 2 ਘੰਟੇ ਪੈ ਗਿਆ, ਤਕਰੀਬਨ 17 ਤੋਂ 18 ਘੰਟੇ ਲਗਾਤਾਰ ਹੀ ਪੈਂਦਾ ਰਿਹਾ, ਹਟੇ ਹੀ ਨਹੀਂ ਹੈਗਾ। ਕੱਲ੍ਹ ਸ਼ਾਮ ਨੂੰ 4 ਕੁ ਵਜੇ ਲੱਗਿਆ ਸੀਗਾ, ਅੱਜ ਜਾ ਕੇ ਕਿਤੇ ਤਕਰੀਬਨ 11 ਕੁ ਵਜੇ ਹਟਿਆ। ਤੁਸੀਂ ਲਾ ਲਓ ਹਿਸਾਬ ਕਿੰਨੇ ਘੰਟੇ, 12 ਤਾਂ ਉਹੀ ਹੋ ਗਏ, 4 ਤੇ 5, 7 ਘੰਟੇ ਹੋ ਗਏ, ਵੱਧ ਹੀ ਗਿਆ, 18 ਤੋਂ ਵੀ ਵਧ ਗਿਆ ਕੰਮ। ਦੇਖ ਲਓ ਫਸਲਾਂ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ, ਬਹੁਤ ਮੰਦਾ ਹੈ ਜੀ। ਇਹ ਪਾਣੀ ਕਿੰਨੇ ਦਾ ਸੁੱਕੂਗਾ ਇਹ ਰੱਬ ਜਾਣਦਾ, ਹਜੇ ਰੱਬ ਟਲਿਆ ਨਹੀਂ ਹੈਗਾ। ਦੇਖ ਰਹੇ ਹੋ ਤੁਸੀਂ ਵਿੱਚ ਕਿਣਮ ਕਿਣਮ ਹੋ ਰਹੀ ਹੈ, ਹਜੇ ਮੀਂਹ ਪਈ ਜਾਂਦਾ। ਸੁੱਖ ਰੱਖੇ ਵਾਹਿਗੁਰੂ। ਚੱਲ ਜੇ ਉਰੋਂ ਵੀ ਹਟ ਜੇ ਤਾਂ ਉਮੀਦ ਹੈ ਕਿ ਬਚਤ ਰਹਿ ਜੇ ਫਸਲਾਂ ਦੀ, ਜੇ ਹੁਣ ਵੀ ਨਾ ਹਟਿਆ ਤਾਂ ਫਸਲਾਂ ਦਾ ਬਚਣਾ ਮੁਸ਼ਕਲ ਹੈ। ਦੇਖ ਲਓ ਜੀ ਹੁਣੀ ਤਕਰੀਬਨ ਨਫਾ ਫਸਲ ਲਾ ਲਓ, ਬਹੁਤ ਪੁਰਾਣੀ ਹੈ, ਵੱਡੀ ਫਸਲ ਹੈ, ਗਿੱਠ ਕੁ ਨੀਵੀਂ ਰਹਿ ਗਈ ਲਾ ਲਓ, ਲੁਕਣ ਵਾਲੀ ਹੈ। ਹੁਣ ਮੀਂਹ ਫੇਰ ਆ ਗਿਆ ਜੀ ਪੂਰਾ ਤੇਜ਼, ਦੁਬਾਰਾ ਮੀਂਹ ਪੈਣ ਲੱਗ ਗਿਆ।
ਦੇਖੋ ਵਾਹਿਗੁਰੂ ਸੁੱਖ ਰੱਖੇ, ਅਰਦਾਸ ਹੀ ਕਰ ਸਕਦੇ ਹਾਂ ਆਪਾਂ ਤਾਂ, ਹੋਰ ਕੋਈ ਹੱਲ ਨਹੀਂ ਹੈਗਾ। ਬਹੁਤ ਬੁਰਾ ਹਾਲ ਹੈ ਜੀ, ਪਹੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਇਹ ਪਹੀ ਹੈਗੀ ਆ ਇਹਦੇ ਫਸਲਾਂ ਦਾ। ਇੰਨੀਆਂ ਸੋਹਣੀਆਂ ਫਸਲਾਂ ਸੀ ਇਸ ਵਾਰ ਤਾਂ, ਬਹੁਤ ਘੈਂਟ ਫਸਲਾਂ ਖੜੀਆਂ ਸੀ ਐਤਕੀ, ਪਰ ਪਤਾ ਨਹੀਂ ਵਾਹਿਗੁਰੂ ਕਹਿੰਦੇ ਕੀ ਮਨਜ਼ੂਰ ਹੈ, ਉਹ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਜਾਣਦਾ। ਆਪਾਂ ਆਪਣੇ ਖੇਤ ਕੋਲੇ ਪਹੁੰਚਣ ਵਾਲੇ ਹਾਂ, ਮੀਂਹ ਦੁਬਾਰਾ ਤੇਜ਼ ਹੋ ਗਿਆ ਜੀ, ਦੇਖਿਓ ਤੁਸੀਂ ਪਿੱਛੇ ਪਤਾ ਲੱਗਦਾ ਹੋਊਗਾ, ਮੀਂਹ ਤੇਜ਼ ਹੋ ਚੁੱਕਿਆ ਦੁਬਾਰੇ। ਮੈਂ ਖੇਤ ਆਈ ਆਇਆ ਸੀ, ਮੀਂਹ ਹਟ ਗਿਆ ਵਾਂ, ਪਰ ਚਲੋ ਜੋ ਕੁਛ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਹੈ, ਸਬਰ ਸੰਤੋਖ ਹੀ ਕਰ ਸਕਦਾ ਕਿਸਾਨ ਤਾਂ, ਹੋਰ ਕੁਛ ਨਹੀਂ ਕਰ ਸਕਦਾ ਹੁੰਦਾ ਨਾ। ਇੰਨੀਆਂ ਸੋਹਣੀਆਂ ਫਸਲਾਂ ਜਦੋਂ ਖਰਾਬ ਹੁੰਦੀਆਂ ਦੁੱਖ ਤਾਂ ਹੁੰਦਾ ਹੀ ਹੈ। ਦੇਖੋ ਬਹੁਤ ਇਲਾਕਿਆਂ 'ਚ, ਚਲੋ ਜਿਵੇਂ ਉਹ ਇਲਾਕੇ 'ਚ ਆਪਾਂ ਕਹਿੰਦੇ ਵੀ ਜਿਵੇਂ ਸਤਲੁਜ ਹੈ, ਘੱਗਰ ਉੱਧਰ ਉਛਲ ਕੇ ਆ ਜਾਂਦੇ ਨੇ, ਪਿੱਛੋਂ ਪਾਣੀ ਆ ਜਾਂਦਾ, ਉਹ ਤਾਂ ਚਲੋ ਹੁਣ ਹੁੰਦਾ ਹੀ ਹੈ। ਅਜੇ ਹੁਣ ਸਾਡੇ ਇੱਧਰ ਆਪਣੇ ਏਰੀਆ 'ਚ ਕੋਈ ਇਹੋ ਜਿਹੀ ਮਾਰ ਨਹੀਂ ਪੈਂਦੀ, ਤਾਂ ਮੀਂਹ ਦੀ ਮਾਰੀ ਹੈ, ਸਾਰਾ ਪਾਣੀ ਮੀਂਹ ਦਾ ਹੀ ਹੈ। ਕੁਛ ਏਰੀਆ ਜਿਹੜਾ ਸਾਡਾ ਸਾਰਾ ਏਰੀਆ ਤੁਸੀਂ ਦੇਖ ਰਹੇ ਹੋ, ਇਹ ਸਾਰੇ ਹੈਗੇ 10 12 15 ਕਿੱਲੇ, ਇਹ ਵਾਹਣ ਨੀਵਾਂ, ਹੋਰ ਫਸਲ ਹੋਰ ਖੇਤਾਂ ਦੇ ਮੁਕਾਬਲੇ ਨੀਵਾਂ ਵਾਹਣ ਹੈ ਇਹ। ਥੋੜ੍ਹੀ ਜਿਹੀ ਇੱਥੇ ਪਾਣੀ ਦੀ ਮਾਰ ਵੱਧ ਹੈ, ਸਾਰਾ ਪਾਣੀ ਥੱਲੇ ਆ ਜਾਂਦਾ। ਕਈ ਸਾਲਾਂ ਤੋਂ ਬਚਤ ਸੀ ਯਾਰ, ਇਸ ਵਾਰ ਲੱਗਦਾ ਵੀ ਨੁਕਸਾਨ ਹੋ ਸਕਦਾ। ਲਓ ਜੀ ਆਪਣੀ ਫਸਲ ਜੀਰੀ ਆ ਚੁੱਕੀ ਆ, ਐਤਕੀ ਜੀਰੀ ਬਹੁਤ ਸੋਹਣੀ ਸੀ। ਚਲੋ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ ਹੋਣਾ ਤਾਂ ਉਹੀ ਆ। ਆ ਗਏ ਆਪਾਂ ਖੇਤ ਕੋਲ, ਤੁਹਾਨੂੰ ਦਿਖਾਉਂਦੇ ਆ। ਇਹ ਹੈਗਾ ਜੀ ਆਪਣਾ ਖੇਤ, ਦੇਖ ਰਹੇ ਹੋ, ਇਹ ਆਪਣੀ ਚਰੀ ਆ, ਵਾਢਾ ਲੱਗਿਆ ਹੋਇਆ। ਤੇ ਇਹ ਆਪਣੀ ਆ ਗਈ ਜੀਰੀ ਜੀ, ਮੈਂ ਦੂਜੇ ਕੈਮਰਾ ਦਿਖਾਉਣਾ। ਬਹੁਤ ਸੋਹਣੀ ਜੀਰੀ, 26 ਜੀਰੀ ਲਾਉਣੇ ਹੁੰਦੇ ਆਪਾਂ, ਲੇਟ ਲਾਉਣੇ ਹੁੰਦੇ ਆ। ਪਹਿਲਾਂ ਮੱਕੀ ਵਗੈਰਾ ਮੂੰਗੀ ਮੰਗੀ ਹੁੰਦੀ ਆ, ਉਹ ਕਿੱਲਾ ਵਾਹਣ ਦਾ ਹੀ ਆਪਣੇ ਕੋਲੇ। ਤੇ ਇਸ ਵਾਰ ਡੁੱਬਣ ਦੇ ਕਿਨਾਰੇ ਇਸ ਵਾਰ ਕੇਰਾਂ ਤਾਂ। ਚੱਲ ਜੀ ਇੱਥੋਂ ਵੀ ਵਾਹਿਗੁਰੂ ਸੁੱਖ ਰੱਖੇ, ਹਟ ਜੇ ਤਾਂ ਹੋ ਸਕਦਾ ਬਚਤ ਰਹਿ ਜੇ। ਚਲੋ ਜੋ ਮਨਜ਼ੂਰ ਆ ਉਸਨੂੰ ਹੋਣਾ ਤਾਂ ਉਹੀ ਆ। ਤੁਹਾਨੂੰ ਮੈਂ ਆਪਣੀ ਫਸਲ ਦਿਖਾਦਾ ਇੱਕ ਵਾਰੀ। ਇਹ ਆਪਣੀ ਜੀਰੀ ਭਾਈ, ਝੋਨਾ ਜੋ ਕਿ ਤਕਰੀਬਨ ਡੁੱਬ ਚੁੱਕਿਆ, ਬਸ ਐਂ ਕਹਿ ਦਈਏ। ਇੱਥੋਂ ਤਾਂ ਡੁੱਬੀ ਗਿਆ, ਥੋੜ੍ਹੀ ਛੋਟੀ ਹੈ ਇੱਥੇ, ਇੱਥੋਂ ਵੀ ਬਸ ਡੁੱਬਣ ਦੇ ਕਿਨਾਰੇ ਤੇ ਹੈ, ਬਸ ਕੋਈ ਗਿੱਠ ਅੱਧਾ ਗਿੱਠ ਨੀਵੀਂ ਆ। ਇਹ ਫਸਲਾਂ ਜਿਹੜੀਆਂ ਪੁਰਾਣੀਆਂ ਨੇ, ਪਹਿਲਾਂ ਲੱਗੀਆਂ ਹੋਈਆਂ ਨੇ, ਚਲੋ ਫਟਾਰਾ ਕਰਕੇ ਵੱਡੀਆਂ ਹੋ ਗਈਆਂ। ਖਤਰਾ ਤਾਂ ਇਹਨਾਂ ਨੂੰ ਵੀ ਦੇਖ ਹਨਾ ਹੈਗਾ ਹੀ, ਪਰ ਇਹ ਥੋੜ੍ਹੀ ਜ਼ਿਆਦਾ ਛੋਟੀ ਆ ਆਪਣੇ ਵਾਲੀ, ਉਹ ਆਪਣੀ ਚਰੀ ਖੜੀ ਆ। ਤੇ ਇਹ ਵੀ ਭਾਈ ਪਤਾ ਨਾ ਖਤਰੇ ਨਿਸ਼ਾਨ ਤੇ ਹੀ ਹੈ, ਜੇ ਇੱਥੇ ਮੀਂਹ ਨਹੀਂ ਹਟਦਾ, ਜੋ ਕਿ ਹਟਿਆ ਨਹੀਂ ਹੈਗਾ, ਪੈਣ ਲੱਗ ਰਿਹਾ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋਵੋਗੇ। ਪੂਰਾ ਤੇ ਵਾਹਵਾ ਤੇਜ਼ ਮੀਂਹ ਹੋ ਗਿਆ ਦੁਬਾਰੇ। ਤੇ ਫਸਲ ਭਾਈ ਇੱਥੋਂ ਬਚਣ ਦੇ ਚਾਂਸ ਜੇ ਹੋਰ ਪੈਂਦਾ ਤਾਂ ਬਹੁਤ ਘੱਟ ਨੇ, ਨੁਕਸਾਨ ਬਹੁਤ ਹੋਊਗਾ। ਚਲੋ ਜੋ ਉਸ ਵਾਹਿਗੁਰੂ ਮਨਜ਼ੂਰ ਹੈ, ਸਬਰ ਸੰਤੋਖ ਕਰ ਸਕਦਾ ਕਿਸਾਨ, ਹੋਰ ਕੁਛ ਇਹਦੇ ਕੋਈ ਤਾਂ ਆਪਾਂ ਇਹਦੇ ਪੱਲੀ ਪਾ ਦਾਂਗੇ ਲਿਆ ਕੇ, ਇਹਦਾ ਤਰਪਾਲ ਪਾ ਦਾਂਗੇ ਹਨਾ। ਬਸ ਵਾਹਿਗੁਰੂ ਨੂੰ ਮਨਜ਼ੂਰ ਆ, ਜਿਹੜਾ ਦੇਣਾ ਉਹਨੇ ਉਹੀ ਦੇਣਾ। ਇਹ ਸਾਡੀ ਪਹੀ ਆ ਜੀ, ਦੇਖ ਲਓ। ਅੱਜ ਸਵੇਰੇ ਭਰਾ ਆਇਆ ਸੀ, ਉਹ ਕਹਿੰਦਾ ਵੀ ਇੱਥੇ ਅਮਰੂਦ ਤੱਕ ਪਹਿਲਾਂ ਉਰੇ ਜੇ ਤੱਕ ਪਾਣੀ ਸੀ ਪਹੀ 'ਚ, ਹੁਣ ਉਹ ਉੱਥੇ ਤੱਕ ਵਗ ਗਿਆ, ਦੇਖ ਲਓ। ਇਹ ਆਪਣਾ ਅਮਰੂਦ ਤੁਹਾਨੂੰ ਪਹਿਲਾਂ ਵੀ ਦਿਖਾਉਂਦੇ ਰਹਿੰਦੇ ਆਪਾਂ। ਤੇ ਆਹ ਫਸਲਾਂ ਨੇ ਭਰਾਵਾਂ ਦੀਆਂ, ਹੋਰਾਂ ਦੀਆਂ, ਆਪਣੇ ਸਾਰਿਆਂ ਦੀਆਂ।
ਇਹ ਫਸਲਾਂ ਚਲੋ ਪੁਰਾਣੀਆਂ ਨੇ, ਤਾਂ ਕਰਕੇ ਥੋੜ੍ਹੀਆਂ ਵੱਡੀਆਂ ਨੇ। ਹਜੇ ਵੀ ਬਚਤ ਤਾਂ ਖੈਰ ਇਹੀ ਗੱਲ ਨਹੀਂ, ਜੇ ਇੱਥੋਂ ਵੀ ਹਟਦਾ ਮੀਂਹ ਤਾਂ ਬਚਤ ਰਹਿ ਸਕਦੀ ਆ, ਪਰ ਜਿਹੜੇ ਹਾਲਾਤ ਲੱਗ ਰਹੇ ਨੇ, ਮੀਂਹ ਦੁਬਾਰਾ ਆ ਗਿਆ ਜੀ, ਲੱਗਦਾ ਨਹੀਂ ਹੈਗਾ ਵੀ ਐਤਕੀ ਸੁੱਖ ਰਹੂਗੀ। ਅਰਦਾਸ ਬੇਨਤੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ, ਬਹੁਤ ਪਾਤਾ, ਹੁਣ ਤਾਂ ਸਬਰ ਕਰ ਲੈ, ਚਲੋ 5-4 ਦਿਨ ਵੀ ਹਟਦਾ ਜੇ ਤਾਂ ਬਚਤ ਰਹਿ ਜੇ, ਹਨਾ। ਉਮੀਦ ਤੇ ਅਰਦਾਸ ਹੀ ਹੁੰਦੀ ਹੈ ਕਿਸਾਨ ਕੋਲੇ ਤਾਂ, ਹੋਰ ਆਪਾਂ ਕੁਛ ਨਹੀਂ ਕਰ ਸਕਦੇ। ਇਹ ਆਪਣਾ ਕੋਠਾ ਜੀ, ਕੋਠੇ ਦੇ ਵਿੱਚ ਵੀ ਪਾਣੀ ਜਾ ਚੁੱਕਿਆ ਸੀ, ਦੇਖ ਲਓ, ਕੋਠਾ ਭਰ ਚੁੱਕਿਆ ਪਾਣੀ ਨਾਲ ਅੰਦਰੋਂ। ਜਿੰਦੇ ਦੇ ਹਟ ਕੇ ਜਿੰਦੇ ਲੁਕੇ ਪਏ ਨੇ। ਇਹ ਆਪਣੀ ਆ ਗਈ ਮੋਟਰ। ਫਸਲ ਜਿਹੜੇ ਆਪਣੇ ਲਾਏ ਸੀ ਦਲ, ਆਪਣੀ ਸਬਜ਼ੀ ਬੂਟੀਆਂ, ਸਬਜ਼ੀ ਸੁਬਜ਼ੀਆਂ ਸਾਰੀਆਂ ਡੁੱਬ ਚੁੱਕੀ ਆ। ਉਹ ਦੇਖੋ ਜਾਨਵਰ ਵਿਚਾਰੇ ਕਿਵੇਂ ਦਰਖਤਾਂ ਤੇ ਬੈਠੇ ਨੇ, ਦਿਖਾਵਾਂ ਤੁਹਾਨੂੰ ਜਿਵੇਂ। ਉਹ ਦੇਖੋ ਜਾਨਵਰਾਂ ਦੇਖ ਰਹੇ ਹੋ ਤੁਸੀਂ, ਵਿਚਾਰਾ ਬੈਠਾ ਹੈ। ਭਾਈ ਇਹਨਾਂ ਨੂੰ ਵੀ ਔਖਾ ਹੋ ਜਾਂਦਾ, ਪਸ਼ੂ ਪੰਛੀ ਜਾਨਵਰਾਂ ਨੂੰ ਵੀ ਬਾਹਲਾ ਮੀਂਹ ਚ, ਹਨਾ। ਹਾਲਾਤ ਕੁੱਲ ਮਿਲਾ ਕੇ ਮਾੜੇ ਹੀ ਨੇ ਭਾਈ, ਉੱਥੇ ਤੱਕ ਪਾਣੀ ਚੜ੍ਹ ਚੁੱਕਿਆ। ਦੇਖੋ ਫਸਲਾਂ ਦਾ ਬੁਰਾ ਹਾਲ ਹੈ। ਅਰਦਾਸ ਬੇਨਤੀ ਫੇਰ ਕਹਿੰਦੇ ਆਪਾਂ ਤਾਂ ਉਹੀ ਵਾਹਿਗੁਰੂ ਸੱਚੇ ਅੱਗੇ ਪਾਤਸ਼ਾਹ ਅੱਗੇ ਵੀ ਚੱਲ ਬਹੁਤ ਪਾਤਾ ਬਾਬਾ, ਹੁਣ ਤਾਂ ਸਬਰ ਕਰ ਲੈ, ਹਟ ਜਾ। 5-4 ਦਿਨ ਵੀ ਜੇ ਹਟਦਾ ਚੱਲ ਤਾਂ ਫਾਇਦਾ ਹੋ ਜਾਊਗਾ। ਇੰਨੇ ਵਾਹਣ ਸੁੱਕ ਜਾਂਦੇ ਨੇ, ਪਾਣੀ ਖਾ ਜਾਂਦੇ ਨੇ ਵਾਹਣ। ਦੇਖ ਲਓ ਜੀ ਪਾਣੀ ਕਿਵੇਂ ਹਜੇ ਵੀ ਉੱਤੋਂ ਆਈ ਜਾ ਰਿਹਾ। ਆਹ ਦੇ ਉੱਚੇ ਵਾਹਣ ਨੇ ਬਹੁਤ, ਕਿਵੇਂ ਬਰੋਬਰੀ ਹੋ ਗਏ ਵਾਹਣ ਦੇਖ ਲਓ। ਇਹ ਵਾਹਣ ਨਾਲ ਤਾਂ ਬਹੁਤ ਜ਼ਿਆਦਾ ਫਰਕ ਹੈ, ਗੋਡੇ ਗੋਡੇ ਦੀ। ਆਹ ਵਾਹਣ ਹੈ ਜਿਹੜਾ, ਆਹ ਵਾਹਣ ਦਿਖਾ ਰਿਹਾ ਜਿਹੜਾ ਮੈਂ, ਇਹ ਤੇ ਗੋਡਾ ਨੀਵਾਂ ਹੈ, ਆਹ ਉੱਚਾ ਨੀਵਾਂ, ਆਈਂ ਇੱਧਰ ਹੈ। ਤੇ ਗੋਡਾ ਗੋਡਾ ਤੋਂ ਵੱਧ ਵਾਹਣ ਨੀਵਾਂ ਹੈ, ਪਰ ਇੱਕੋ ਕਰਤਾ ਰੱਬ ਨੇ, ਦੇਖ ਲਓ। ਇਹ ਵੀ ਜੀਰੀ ਨਵੀਂ ਲੱਗੀ, ਚਾਚਾ ਕੀ ਜੀ ਠੇਕੇ ਤੇ ਵੈਸੇ ਵਾਹਣ ਉਹਨਾਂ ਦਾ, ਇਹ ਵੀ ਠੇਕੇ ਤੇ ਵਾਹਣ ਹੈ, ਹੁਣੀ ਲਾਈ ਸੀ ਇਹਨਾਂ ਨੇ ਮੱਕੀ ਤੋਂ ਬਾਅਦ। ਚਲੋ ਇਹ ਵਾਹਣ ਉੱਚਾ ਸ਼ਾਇਦ ਬਚਤ ਰਹੇ ਜੇ, ਪਰ ਜੇ ਹੋਰ ਪੈਂਦਾ ਤਾਂ ਨੁਕਸਾਨ ਹੋ ਸਕਦਾ। ਹੁਣ ਦੇਖਦੇ ਹਾਂ ਵਾਹਿਗੁਰੂ ਕੀ ਮਨਜ਼ੂਰ ਹੈ। ਤੇ ਫਸਲ ਆਪਣੀ ਦੇਖ ਲਈ ਸਾਰੀ ਭਾਈ, ਦਿਖਾਈ ਤੁਹਾਨੂੰ ਇਹ ਸਾਰੇ ਵਾਹਣ ਜਿਹੜੇ ਦਿਖਾਏ ਨੇ ਤੁਹਾਨੂੰ ਤਕਰੀਬਨ ਇਹ ਨੀਵੇਂ ਨੇ ਕੁਛ ਤਾਂ ਵਾਹਣ, ਹਨਾ, ਦੂਜੇ ਖੇਤਾਂ ਮੁਕਾਬਲੇ। ਪਰ ਜਦੋਂ ਜ਼ਿਆਦਾ ਮੀਂਹ ਪੈਂਦਾ, ਜਿਹੜਾ ਉੱਧਰਲੇ ਖੇਤਾਂ ਦਾ ਪਾਣੀ ਹੈ, ਉਹ ਪੱਟੀ ਦਾ ਪਾਣੀ ਹੈ ਤਾਂ ਕੁਦਰਤੀ ਗੱਲ ਹੀ ਹੈ, ਹਨਾ, ਵੀ ਨੀਵੇਂ 'ਚ ਹੀ ਆਉਣਾ ਹੁੰਦਾ ਤੇ ਉੱਚੇ ਤਾਂ ਪਾਣੀ ਜਾਂਦਾ ਨਹੀਂ ਹੁੰਦਾ। ਇਹ ਕਿਸੇ ਦੇ ਸਾਰੇ ਵੀ ਨਹੀਂ ਹੈਗਾ। ਚਲੋ ਇਹ ਪਹਿਲਾਂ ਜਿਵੇਂ ਹੈਗਾ, ਮਿੱਟੀ ਮੁੱਟੀ ਪਾਈ ਆ, ਕਿੰਨੀ ਕੁ ਪਾ ਲਾਂਗੇ ਯਾਰ, ਇੰਨਾ ਮਿੱਟੀ ਨਹੀਂ ਪੈਂਦੀ ਕਿੱਲਾ ਦਾ ਵਾਹਣ ਦਾ। ਸਾਰਿਆਂ ਕੋਲ ਹੀ ਰਾਜੀ ਦਾ ਵੀ ਕੋਈ ਹੁੰਦਾ, ਬਹੁਤ ਔਖਾ, ਇੰਨਾ ਕਿਹੜਾ ਸੌਖੇ ਕੰਮ ਨੇ। ਤੇ ਫਸਲ ਤਕਰੀਬਨ ਫਿਲਹਾਲ ਦੀ ਘੜੀ ਤਾਂ ਭਾਈ ਬਚਤ ਜ਼ਰੂਰ ਹੈ, ਹਜੇ ਤੱਕ ਤਾਂ ਸੇਫ ਹੈ। ਜੇ ਇੱਥੋਂ ਹਟਦਾ ਫਿਰ ਤਾਂ ਨਹੀਂ ਕੋਈ ਨੁਕਸਾਨ ਹੋ ਸਕਦਾ, ਚਾਂਸ ਘੱਟ ਨੇ ਬਹੁਤ ਵੀ ਬਚ ਰਹੂ, ਕਹਿੰਦੇ ਹੁੰਦੇ ਆ ਬਚ ਸਕਦੀ ਆ ਜੇ ਇੱਥੋਂ ਹਟਦਾ। ਪਰ ਜੇ ਇੱਥੋਂ ਮੀਂਹ ਨਹੀਂ ਹਟਿਆ, ਹਜੇ ਹਟ ਨਹੀਂ ਰਿਹਾ, ਪੈ ਰਿਹਾ, ਦੇਖ ਹੀ ਰਹੇ ਹੋ ਤੁਸੀਂ ਵੀਡੀਓ 'ਚ ਪਤਾ ਲੱਗਦਾ ਹੋਊਗਾ, ਹਜੇ ਵੀ ਪਈ ਜਾਂਦਾ ਮੀਂਹ। ਠੀਕ ਹੈ, ਵਾਹਵਾ ਬਾਹਲਾ ਵੀ ਨਹੀਂ, ਘੱਟ ਵੀ ਨਹੀਂ ਹੈਗਾ। ਹੁਣ ਤਾਂ ਇੰਨਾ ਕੁ ਮਾੜਾ ਜਿਹਾ ਹੁੰਦਾ ਨਾ, ਦੋ ਕਣੀਆਂ ਵੀ ਨੁਕਸਾਨ ਕਰਦੀਆਂ ਨੇ। ਤੁਹਾਨੂੰ ਦਿਖਾਣੇ ਫੇਰ ਆਪਣੀ ਜੀਰੀ ਦੇਖ ਰਹੇ ਹੋ ਤੁਸੀਂ, ਕਿੱਲਾ ਵਾਹਣ ਜੀ ਆਪਣੇ ਕੋਲ।
ਡੁੱਬਣ ਦੇ ਕਿਨਾਰੇ ਤੇ ਹੈ। ਜੇ ਵਾਹਿਗੁਰੂ ਹਜੇ ਸੁੱਖ ਰੱਖੇ ਤੋਂ ਹਟਦਾ ਤਾਂ ਸ਼ਾਇਦ ਬਚਤ ਰਹਿ ਜੇ, ਪਰ ਜੇ ਹੋਰ ਘੰਟਾ 2 ਘੰਟੇ ਤੇਜ਼ ਮੀਂਹ ਪੈ ਗਿਆ ਤਾਂ ਫਸਲ ਡੁੱਬ ਸਕਦੀ ਹੈ ਬਿਲਕੁਲ ਹੀ। ਕਹਿੰਦੇ ਹੁੰਦੇ ਨੇ ਕਿ ਜੇ ਜੀਰੀ ਜਮਾਂ ਨਾ ਡੁੱਬੇ ਤਾਂ ਚੱਲ ਪਾਉਂਦੀ ਹੁੰਦੀ ਹੈ, ਜੇ ਤਾਂ ਜਮਾਂ ਲੁਕ ਜੇ ਪਾਣੀ 'ਚ, ਦੋ ਤਿੰਨ ਲੁਕੀ ਰਹਿ ਗਈ ਫੇਰ ਤਾਂ ਨਹੀਂ ਚੱਲਦੀ। ਜਿਵੇਂ ਇੰਨੀ ਕੁ ਨੰਗੀ ਹੈ, ਜੇ ਇੰਨੀ ਕੁ ਨੰਗੀ ਰਹਿ ਜੇ ਤਾਂ ਚੱਲ ਪਾਉਂਦੀ ਹੈ। ਹੁਣ ਤਾਂ ਅਰਦਾਸ ਬੇਨਤੀ ਫੇਰ ਉਹੀ ਗੱਲ ਕਰ ਸਕਦੇ ਹਾਂ, ਕਿਸਾਨ ਕਰ ਵੀ ਕੀ ਸਕਦਾ, ਆਪਾਂ ਤਾਂ ਕੁਛ ਨਹੀਂ ਕਰ ਸਕਦੇ। ਇਹਦੇ ਮੂਹਰੇ ਕਿਹੜਾ ਕਿਸੇ ਦਾ ਜ਼ੋਰ ਚੱਲਦਾ ਵੀ ਬਈ ਲੜ ਕੇ ਨੱਕਾ ਕਿਸੇ ਦੇ ਹੋਰ ਵੱਢ ਦਾਂਗੇ, ਤਾਂ ਸਾਰਾ ਇੱਕੋ ਜਿਹਾ ਦੇਖ ਲਈ ਵਾਹਣ ਭਾਈ ਇੱਕੋ ਹੀ ਕਰਤੇ ਰੱਬ ਨੇ, ਕਹਿੰਦਾ ਕਿਹੜਾ ਕਿਸੇ ਦੇ ਨੱਕਾ ਵੱਢ ਦਾਂਗੇ ਆਪਾਂ, ਹਨਾ। ਤੇ ਉਹੀ ਗੱਲ ਆ ਗਈ, ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਆਪਣਾ ਵੀ ਕੀ ਚੱਲਣਾ। ਫਸਲ ਦੀ ਫੇਰ ਦੇਖ ਰਹੇ ਹੋ ਆਪਣੀ ਡੁੱਬਣ ਕਿਨਾਰੇ ਹੈ। ਦੇਖਦੇ ਹਾਂ ਜੇ ਇੱਥੋਂ ਬਚਤ ਰਹਿੰਦੀ ਹੈ, ਜੇ ਇੱਥੋਂ ਹਟਦਾ ਤਾਂ ਬਚਤ ਰਹਿ ਸਕਦੀ ਹੈ। ਪਰ ਹਟਣ ਦੇ ਹਾਲਾਤ ਨਹੀਂ ਲੱਗ ਰਹੇ, ਉੱਪਰ ਵੀ ਤਾਂ ਬੱਦਲਵਾਈ ਦੇਖ ਰਹੇ ਹੋ ਬਹੁਤ ਹੈ। ਤੇ ਮੀਂਹ ਹਜੇ ਵੀ ਪਈ ਜਾਂਦਾ, ਮੇਰੇ ਕੱਪੜੇ ਤੇ ਜਮਾਂ ਸੁੱਕਾ ਸੀ ਜਦੋਂ ਆਇਆ, ਜਮਾਂ ਇੱਕ ਕਣੀ ਵੀ ਨਹੀਂ ਸੀ, ਜਮਾਂ ਹਟਿਆ ਹੋਇਆ ਸੀ ਮੀਂਹ। ਮੈਂ ਤਾਂ ਹੀ ਖੇਤ ਆ ਗਿਆ, ਮੈਂ ਚਲੋ ਮੀਂਹ ਹਟ ਕੇ ਜਾ ਆਉਂਦੇ ਹਾਂ, ਪਰ ਮੀਂਹ ਪਈ ਜਾ ਰਿਹਾ ਹਜੇ ਵੀ। ਤੇ ਫਸਲ ਤੁਸੀਂ ਦੇਖ ਹੀ ਰਹੇ ਹੋ ਯਾਰ, ਮਨ ਦੁਖੀ ਹੁੰਦਾ। ਐਤਕੀ ਸਾਡੀ ਆਪਦੀ ਜੀਰੀ, ਸਾਡੇ ਕੋਲ ਅਸੀਂ ਆਪਾਂ ਆਰਗੈਨਿਕ ਕਰਦੇ ਹਾਂ, ਰੇਹ ਸਪਰੇਅ ਨਹੀਂ ਪਾਉਂਦੇ, ਸਾਡੀ ਜੀਰੀ ਥੋੜ੍ਹੀ ਹਲਕੀ ਹੁੰਦੀ ਹੈ, ਪਰ ਇਸ ਵਾਰ ਜੀਰੀ ਬਹੁਤ ਸੋਹਣੀ, ਬਹੁਤ ਬਹੁਤ ਸੋਹਣੀ ਮਿਲ ਗਈ ਸਾਨੂੰ ਐਤਕੀ, ਲੈਤੀ ਕਿਸੇ ਭਰਾ ਤੋਂ, ਬਹੁਤ ਸੋਹਣੀ ਜੀਰੀ ਚੱਲੀ ਸੀ ਐਤਕੀ, ਇੰਨੀ ਸੋਹਣੀ ਦੇਖ ਰਹੇ ਤੁਸੀਂ ਚਮਕ ਰਹੀ ਹੈ ਇੱਕੋ ਸਾਰ ਜੀਰੀ ਬਹੁਤ ਵਧੀਆ ਸੀ। ਮਨ ਜਿਹਾ ਦੁਖੀ ਜ਼ਰੂਰ ਹੁੰਦਾ, ਪਰ ਫਿਰ ਉਹੀ ਗੱਲ ਆ ਵੀ ਕਿਹੜਾ ਜ਼ੋਰ ਚੱਲਦਾ ਕਿਸੇ ਅੱਗੇ, ਹਨਾ। ਜਿਵੇਂ ਆਹ ਫਸਲ ਦੇਖ ਰਹੇ ਨੇ ਵਿਚਾਰੇ ਐਤਕੀ ਮਿੱਟੀ ਪਾਈ ਸੀ, ਫਿਰ ਵੀ ਉਹੀ ਹਾਲਾਤ ਹੈ, ਇਹ ਵੀ ਗਿੱਠ ਕੁ ਨੀਵੀਂ ਰਹਿ ਗਈ। ਜਦੋਂ ਪਾਣੀ ਇੰਨਾ ਆਜੂ ਮਿੱਟੀ ਵੀ ਕੀ ਕਰੂ, ਕਿੰਨਾ ਕੁ ਪਾਊਗਾ ਅਗਲਾ, ਹਨਾ। ਤੇ ਆਪਣੀ ਚਰੀ ਦੇਖ ਰਹੇ ਹੋ ਤੁਸੀਂ ਭਾਈ, ਇਹ ਤਾਂ ਹੁਣ ਜਿਹੜੀ ਵੱਢੀ ਗਈ ਤਾਂ ਹੁੰਦੀ ਨਹੀਂ, ਉਹ ਦੇਖਦੇ ਆ ਵੱਢਣ ਜੋਗੀ ਰਹਿੰਦੇ ਕਿ ਨਾ। ਹੁਣ ਜੇ ਭਾਈ ਪਾਣੀ ਨਾਲ ਸੁੱਕਿਆ ਤਾਂ ਉਹ ਵੀ ਗਲ ਜੂ ਵਿੱਚ ਹੀ, ਹਨਾ। ਟੋਬੇ ਵਾਲੇ ਕੰਮ ਹੈ, ਦੇਖ ਲਓ ਪਿੱਛੇ ਜਿਵੇਂ ਬੰਦਾ ਟੋਬੇ ਤੁਰਿਆ ਫਿਰਦਾ, ਇਹੀ ਹਾਲ ਹੋਇਆ ਪਿਆ। ਦੇਖ ਲਓ ਤੁਸੀਂ, ਗੋਡੇ ਤੋਂ ਉੱਪਰ ਪਾਣੀ ਜਾ ਰਿਹਾ ਮੇਰੇ ਪਹੀ ਦੇ ਵਿੱਚ ਆ ਮੈਂ, ਪਹੀ ਜਿਹੜੀ ਕਿ ਆਪ ਨੂੰ ਪਤਾ ਹੈ ਵੀ ਹਰ ਇੱਕ ਵਾਹਣ ਨਾਲੋਂ ਤਾਂ ਉੱਚੀ ਹੁੰਦੀ ਹੈ ਪਹੀ ਨਾ ਆਪਣੀ, ਤੇ ਵਾਹਣ 'ਚ ਕਿੰਨਾ ਪਾਣੀ ਹੋਊਗਾ ਤੁਸੀਂ ਜੱਜਮੈਂਟ ਆਪਾਂ ਲਾ ਸਕਦੇ। ਬਾਕੀ ਫਸਲਾਂ ਦੇਖ ਲਓ, ਇਹ ਫਸਲਾਂ ਬਹੁਤ ਸਟਾਰਟਿੰਗ 'ਚ ਜਦੋਂ ਲੱਗਦੀ ਆ ਫਸਲ, ਆਪਾਂ ਜੀਰੀ ਲਾਉਣ ਲੱਗਦੇ ਆ, ਡੇਟ ਦਿੰਦੇ ਸਰਕਾਰ। ਐਤਕੀ ਦਿਨ ਪਹਿਲੀ ਚੱਲ ਪਿਆ ਸੀ ਕੰਮ ਵੀ ਜੂਨ 5-4 ਜੂਨ ਤੱਕ ਲੱਗੀਆਂ ਹੋਈਆਂ ਫਸਲਾਂ, 10 ਜੂਨ ਤੱਕ ਕਹਿ ਦਈਏ ਆਪਾਂ ਲੱਗੀ ਹੋਈ ਹੈ। ਜੂਨ, ਜੁਲਾਈ, ਅਗਸਤ, ਸਤੰਬਰ, ਅਗਸਤ, ਯਾਨੀ ਕਿ 2-2, 2.5-2.5 ਮਹੀਨਿਆਂ ਦੀਆਂ ਫਸਲਾਂ ਹੋ ਚੁੱਕੀਆਂ ਨੇ ਇਹ। ਇਹਨਾਂ ਨੂੰ ਵੀ ਖਤਰਾ ਬਣਿਆ ਪਿਆ, ਦੇਖ ਰਹੇ ਹੋ, ਇਹ ਵੀ ਉਵੇਂ ਜੀ ਲਾ ਲਓ, ਗਿੱਠ ਗਿੱਠ, ਡੇਢ ਡੇਢ ਗਿੱਠ ਨੀਵੀਆਂ ਰਹਿ ਗਈਆਂ। ਤੇ ਇਹੀ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਬਖਸ਼। ਬਹੁਤ ਪਾਤਾ ਹੁਣ ਤਾਂ, ਸਬਰ ਕਰ ਲੈ, ਕੋਈ ਗੱਲ ਨਹੀਂ, 5-4 ਦਿਨ ਖੜ ਕੇ ਪਾ ਲਈਏ, ਪਾਉਣਾ ਹੋਊਗਾ, ਹਾਂ, ਇੰਨੇ ਸੁੱਕ ਜੂ, ਕੋਈ ਨਾ ਕੁਛ ਘਟੂਗਾ, ਹਨਾ। ਹੁਣ ਪਾਣੀ 'ਚ ਹੋਰ ਪਾਣੀ ਰਲੀ ਜਾਂਦਾ ਤਾਂ ਦੁੱਗਣਾ ਵਧੀ ਜਾਂਦਾ ਉਹਦਾ ਕੰਮ, ਉੱਚੋਂ ਪਾਣੀ ਥੱਲੇ ਆਈ ਜਾਂਦਾ।
ਕੁੱਲ ਮਿਲਾ ਕੇ ਹਾਲਾਤ ਮੰਦੇ ਨੇ ਭਰਾਵੋ। ਸਾਰੀ ਅਰਦਾਸ ਬੇਨਤੀ ਕਰੋ ਸਭ ਲਈ, ਸੁੱਖ ਰਹੇ ਭਾਈ ਗਰੀਬਾਂ ਨੂੰ, ਸਭ ਨੂੰ ਹੀ ਔਖਾ, ਗਰੀਬ ਅਮੀਰ ਦਾ ਘਰੇ ਚ ਕੋਈ ਗੱਲ ਨਹੀਂ, ਨੁਕਸਾਨ ਤਾਂ ਸਭ ਦੀ ਹੁੰਦਾ ਕਿਸੇ ਦਾ, ਹਨਾ। ਤੇ ਗਰੀਬਾਂ ਨੂੰ ਐਂ ਵੀ ਉਹਨਾਂ ਦੇ ਘਰ ਚੋਣ ਲੱਗ ਜਾਂਦੇ ਨੇ, ਘਰਾਂ 'ਚ ਪਾਣੀ ਵੜ ਜਾਂਦਾ, ਹੋਰ ਸਾਰੀਆਂ ਦਿੱਕਤਾਂ ਬਹੁਤ ਨੇ। ਇਸ ਕਰਕੇ ਸਾਰੀ ਆਪਾਂ ਅਰਦਾਸ ਬੇਨਤੀ ਕਰੀਏ ਵਾਹਿਗੁਰੂ ਅੱਗੇ, ਹੇ ਵਾਹਿਗੁਰੂ ਔਖੀ ਘੜੀ ਚੋਂ ਕੱਢ, ਤੂੰ ਹੀ ਕੱਢਣ ਵਾਲਾ ਤਾਂ ਹੀ ਪਾਈ ਹੈ। ਮੀਂਹ ਤਾਂ ਤੇਰੇ ਸਾਰੇ ਹੈ, ਕਿਸੇ ਦੇ ਸਾਰੇ ਤਾਂ ਹੈ ਨਹੀਂ, ਤੂੰ ਬੰਦ ਕਰ ਦੇਗਾ। ਹਫ਼ਤਾ ਖੜ੍ਹ ਜੇਗਾ, ਹਫ਼ਤੇ ਸੁੱਕ ਜੂ, ਪਾਣੀ ਘੱਟ ਜੂਗਾ, ਕੁਛ ਫਰਕ ਪੈ ਜੂ, ਫਿਰ ਪਾ ਲਈ ਜਿਹੜਾ ਪਾਉਣਾ ਹੋਊਗਾ। ਬਾਕੀ ਦੇਖਦੇ ਹਾਂ ਕੀ ਬਣਦਾ। ਹੁਣ ਚੱਲੇ ਹਾਂ ਵਾਪਸ, ਤੇ ਦੁਕਾਨ ਤੇ ਵੀ ਜਾਣਾ। ਤੁਹਾਨੂੰ ਅੱਗੇ ਮੈਂ ਫਿਰ ਦਿਖਾਉਣਾ ਇੱਕ ਵਾਰੀ ਕੈਮਰੇ ਨਾਲ ਪਾਣੀ ਦੇ ਹਾਲਾਤ। ਵੱਟਾਂ ਵੁੱਟਾਂ ਤਾਂ ਦਿਸਣੋਂ ਹਟ ਰਹੀਆਂ ਨੇ, ਕਿਹੜੀ ਵੱਟ ਕਿਹੜਾ ਡੌਲ। ਜੀਰੀ ਬਸ ਦਿਸ ਰਹੀ ਹੈ, ਗਿੱਠ ਗਿੱਠ ਲਾ ਲਈ ਇੱਕ ਹਿਸਾਬ ਜਿਹਾ। ਤੇ ਥੋੜ੍ਹੀ ਜਿਵੇਂ ਇਹ 'ਚ ਮਿੱਟੀ ਪਈ ਸੀ, ਥੋੜ੍ਹੀ ਉੱਚੀ ਹੈ, ਆਹ ਥੋੜ੍ਹੀ ਵੱਧ ਦਿਸ ਰਹੀ ਆ। ਤੇ ਪਹੀ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ, ਪਾਣੀ ਖੜ੍ਹਿਆ ਜੀ ਗੋਡੇ ਗੋਡੇ। ਤੇ ਮੈਂ ਦਿਖਾ ਰਿਹਾ ਤੁਹਾਨੂੰ ਆਪਦੇ ਗੋਡੇ, ਜਿਹੜੇ ਕਿ ਕਿਤੇ ਕਿਤੇ ਲੁਕ ਜਾਂਦੇ ਨੇ। ਇਹ ਹਾਲਾਤ ਨੇ ਭਾਈ ਖੇਤਾਂ ਦੇ। ਇਹ ਵਾਹਣ ਸਾਡੇ ਨੀਵੇਂ ਨੇ, ਪਰ ਮੈਂ ਹੁਣ ਉੱਧਰ ਫਤਿਹਗੜ੍ਹ ਕਨੀ ਵੀ ਜਾ ਕੇ ਆਇਆ, ਪੈਟਰੋਲ ਪੰਪ ਤੇ ਗਏ ਤੇਲ ਪਾਉਣ। ਉੱਧਰ ਵੀ ਜਿਹੜੇ ਵਾਹਣ ਕੋਈ ਨੀਵੇਂ ਨਹੀਂ ਹੈਗੇ ਬਾਹਲੇ, ਉਹਨਾਂ 'ਚ ਵੀ ਪਾਣੀ ਬਹੁਤ ਜ਼ਿਆਦਾ। ਵੱਟਾਂ ਵੁੱਟਾਂ ਕਿਸੇ ਖੇਤ 'ਚ ਨਹੀਂ ਦਿਸਦੀ, ਵੱਟਾਂ ਤਾਂ ਇੱਕੋ ਕਰਤੀ ਰੱਬ ਨੇ ਸਾਰੀਆਂ। ਇੰਨਾ ਮੀਂਹ ਤੇ ਇੰਨਾ ਲੰਬਾ ਟਾਈਮ ਮੀਂਹ ਪਿਆ ਯਾਰ, ਪਹਿਲੀ ਵਾਰੀ ਦੇਖਿਆ ਮੈਂ ਤਾਂ ਇਹ ਕਹਾਂ। ਤੇ 18-19 ਘੰਟੇ ਮੇਰੇ ਏਰੀਆ 'ਚ ਵੀ 4 ਕੁ ਵਜੇ ਲੱਗਿਆ ਸੀ, ਪਤਾ ਨਹੀਂ 4:15 ਲੱਗਿਆ ਹੋਊ। ਤਕਰੀਬਨ ਅੱਜ 11 ਕੁ ਵਜੇ ਹਟਿਆ ਸੀਗਾ, ਹਟਿਆ ਵੀ ਕਹਿੰਦੇ ਹੁਣ ਤਾਂ ਘੰਟਾ ਕੁ ਹਟ ਗਿਆ ਸੀ, ਘੰਟਾ 2 ਘੰਟੇ। ਤੇ ਹੁਣ ਕੇਰਾਂ ਫੇਰ ਪੈਣ ਲੱਗ ਰਿਹਾ ਹੈ ਬਰੀਕ ਆ, ਪਰ ਹੁਣ ਤਾਂ ਨੁਕਸਾਨ ਹੀ ਹੈ। ਜਿਵੇਂ ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਤੇ ਡੁੱਬਦੇ ਨੂੰ ਤਾਂ ਥੋੜ੍ਹਾ ਜਿਹਾ ਪਾਣੀ ਹੋਰ ਡੁੱਬਦਾ, ਇਹੀ ਬਹੁਤ ਜ਼ਿਆਦਾ ਹੋ ਕੇ ਲੱਗ ਰਿਹਾ ਹਨਾ। ਸਾਰਿਆਂ ਨੂੰ ਇਹੀ ਬੇਨਤੀ ਹੈ ਬਈ ਅਰਦਾਸ ਬੇਨਤੀ ਕਰੋ, ਸੁੱਖ ਰਹੇ। ਲਓ ਜੀ, ਆ ਚੁੱਕੇ ਹਾਂ ਵਾਪਸ। ਕਰ ਵੀ ਕੀ ਸਕਦੇ ਆ, ਮਨ ਬਹੁਤ ਦੁਖੀ ਆ। ਆਹ ਇੰਨੀ ਸੋਹਣੀ ਫਸਲ ਪਾਲੀ ਹੋਈ ਜਦੋਂ ਖਰਾਬ ਹੁੰਦੀ ਹੈ ਨਾ, ਪਤਾ ਤਾਂ ਉਹਨੂੰ ਹੀ ਹੁੰਦਾ, ਦੁੱਖ ਤਾਂ ਬਹੁਤ ਹੁੰਦਾ ਯਾਰ, ਪਰ ਕੋਈ ਕੁਛ ਨਹੀਂ ਸਕਦਾ, ਕਿਸੇ ਦੇ ਸਹਾਰੇ ਨਹੀਂ ਹੈਗਾ, ਕਿਹੜਾ ਕਿਸੇ ਨੇ ਜਾਣ ਕੇ ਕਰਿਆ ਹਨਾ, ਕੁਦਰਤੀ ਮਾਰ ਹੈ। ਚਲੋ ਉਮੀਦ ਹੈ ਹਜੇ ਸੁੱਖ ਰਹੂਗੀ, ਵਾਹਿਗੁਰੂ ਮਾੜਾ ਮੋਟਾ ਤਰਸ ਕਰੂ ਸਭ ਤੇ। ਸਾਰੇ ਅਰਦਾਸ ਬੇਨਤੀ ਕਰੀਏ ਵੀ ਔਖੀ ਘੜੀ ਚੋਂ ਜਲਦੀ ਆਪਾਂ ਬਾਹਰ ਆਈਏ ਸਾਰੇ। ਵਾਹਿਗੁਰੂ ਸੁੱਖ ਰੱਖੇ, ਅਰਦਾਸ ਬੇਨਤੀ ਹੈ। ਤੇ ਬਲੌਗ ਦੀ ਆਪਾਂ ਲੱਗਿਆ ਕਰਨ ਸਮਾਪਤੀ, ਫਿਰ ਮਿਲਾਂਗੇ ਹੁਣ ਦੁਬਾਰੇ ਬਲੌਗ 'ਚ। ਕਿਵੇਂ ਲੱਗਿਆ ਬਲੌਗ ਦੱਸਿਓ ਕਮੈਂਟ ਕਰਕੇ, ਤੇ ਆਪਦੀ ਏਰੀਆ ਦਾ ਵੀ ਹਾਲ ਜ਼ਰੂਰ ਦੱਸਿਓ, ਤੁਹਾਡੇ ਕੀ ਹਾਲਾਤ ਨੇ, ਕੀ ਮੀਂਹ ਕਣੀ, ਕਿਵੇਂ ਗੱਲਬਾਤ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ। ਸ਼ੁਕਰੀਆ, thank you.